ਲੋ ਜੀ, ਆਪਣੇ ਰਾਤ ਵਾਲੀ ਰੋਟੀ ਪਈ ਸੀ ਤਾਂ ਅਗੇਨ ਵੇਸਟ ਨਾ ਕਰਦੇ ਹੋਏ ਆਪਾਂ ਬਣਾਉਣ ਲੱਗੇ ਆ ਚੂਰੀ। ਚੂਰੀ ਬਣਾ ਕੇ ਮਿਲਦੇ ਆ। ਲੋ ਜੀ, ਚੂਰੀ ਬਣ ਕੇ ਰੈਡੀ ਹੈ, ਹੁਣ ਆਪਾਂ ਖਾਣੇ ਆ। ਹਾਏ ਹਾਏ, ਤੁਸੀਂ ਵੀ ਬਣਾ ਕੇ ਖਾਇਆ ਕਰੋ guys, it's healthy for your health, okay?
ਲੋ ਗਾਇਸ, ਚੈੱਕ ਕਰੋ ਕੰਡੀਸ਼ਨ। ਮੀਂਹ ਪੈਣ ਕਰਕੇ ਇਧਰੋਂ ਥੋੜਾ ਬਹੁਤਾ ਸਾਫ਼ ਹੈ, ਪਰ ਇੱਧਰ ਬਹੁਤ ਗੰਦਾ ਹੋਇਆ ਵਾ। ਅੱਜ ਫਾਈਨਲ ਆਪਾਂ ਧੋ ਦੇਣਾ ਆ। ਚੈੱਕ ਕਰੋ, ਸਾਰਾ ਗੰਦਾ ਹੋਇਆ ਵਾ। ਹੁਣ ਮੇਰਾ ਇਰਾਦਾ ਬਣਦਾ ਪਿਆ ਦੁਬਾਰਾ ਲਾ ਦੇਵਾਂ, ਕਿਉਂਕਿ ਤਿੰਨਾਂ ਚਾਰਾਂ ਦਿਨਾਂ ਬਾਅਦ ਮੀਂਹ ਪਿਆ ਸੀ, ਤਾਂ ਹੁਣ ਵੀ ਮੌਸਮ ਵਧੀਆ ਹੈ। ਦੇਖੋ, ਧੁੱਪ ਨਿਕਲ ਗਈ। ਚਲੋ ਹੁਣ ਤੁਹਾਨੂੰ ਸਿੱਧਾ ਧੋ ਕੇ ਹੀ ਮਿਲਦੇ ਆ। ਘੈਂਟ ਹੀ ਆ, ਫਿਰ ਉਹ ਕਰਦੇ ਆ। ਚੈੱਕ ਕਰੋ, ਗੰਦ ਹੋਇਆ ਵਾ ਨਾ ਥੱਲੇ ਆ ਦੇਖੋ, ਆ ਸਾਰਾ ਲੋਹੇ ਲੋਹੇ ਸਾਰਾ ਕੁਝ ਸਾਫ਼ ਕਰਦੇ ਆ। ਲਓ ਗਾਇਸ, ਚੈੱਕ ਕਰੋ, ਹੋ ਗਈ ਓਕੇ ਰਿਪੋਰਟ। ਚੇਂਜ ਵੇਖਣ ਨੂੰ ਮਿਲਿਆ ਕੋਈ। ਪਿੱਛੇ ਆਪਾਂ ਫਿਰ ਲੰਡਾ ਕਰਤਾ ਤੇ ਵੀਲ ਆਪਾਂ ਪਾਤੇ ਜਿਹੜੇ ਉਧਰ ਲਾਏ ਸੀ। ਚੈੱਕ ਕਰੋ, ਧੋਤਾ, ਓਕੇ ਰਿਪੋਰਟ ਕਰਤੀ, ਪਰ ਟ੍ਰੈਫਿਕ ਬਹੁਤ ਹੋਇਆ ਪਿਆ, ਜਾਮ ਲੱਗ ਗਿਆ ਲੱਗਦਾ ਤੇ।
Thank you. Parcel ਆ ਗਿਆ ਆਪਣਾ, ਹੁਣ ਆਪਾਂ ਇਹਨੂੰ ਕਰਦੇ ਹਾਂ ਓਪਨ। ਹੁਣ ਆਪਾਂ ਕਰਦੇ ਇਹਨੂੰ ਓਪਨ। ਵੀਰੇ ਦੇ ਕਹਿਣ ਤਰ੍ਹਾਂ, ਵੀਰੇ ਕੀ ਆਂਦਾ ਹੁੰਦਾ ਹੈ, ਮੈਨੂੰ ਚੇਤਾ ਭੁੱਲਿਆ ਪਿਆ। ਸ਼ੂਜ਼ ਹੈ ਗਾਇਸ, ਸ਼ੂਜ਼। ਲਾਗੇ ਆਓ, ਲਾਗੇ ਬੇਟੇ, पास आके दिखाओ थोड़ा नजदीक से। ਉਦੋਂ ਮੈਂ ਵੀਰੇ ਨੂੰ ਲੜਨ ਡਈ ਸੀ, ਮੈਂ ਆਖਿਆ ਤੂੰ ਉੱਤੇ ਲੈ ਕੇ ਜੁੱਤੇ ਤੇ ਫੇਰ ਹੀ ਵੇਖੀ ਜਾਣਾ ਹੈ, ਪਰ ਇਹ ਤਾਂ ਨਵੇਂ ਆ ਨਾ, ਘੈਂਟ ਹੈ, ਪਰ ਪੈਰਾਂ 'ਚ ਪਾਏ ਜ਼ਿਆਦਾ ਸੋਹਣੇ ਲੱਗਦੇ ਆ। ਵਾਓ, ਸੀ, ਅੱਛਾ ਹੈ, ਮੇਰੇ ਪਜਾਮੇ 'ਚ ਆ ਜਾਣਗੇ ਨਾ। ਲੋ ਜੀ ਗਾਇਸ, ਅੱਛੇ ਹੈ, ਮੈਨੂੰ ਤਾਂ ਸੋਹਣੇ ਲੱਗੇ, ਤੁਸੀਂ ਦੱਸੋ ਕਿਵੇਂ ਲੱਗੇ ਤੁਹਾਨੂੰ? ਲੋ guys, very good evening. Good evening ਕੀ, ਗੁੱਡ ਨਾਈਟ ਹੀ ਹੋਈ ਪਈ ਹੈ। ਚਲੋ ਮੈਡਮ ਜੀ, ਸ਼ਾਪ पे जाना है।
चलो चलें।
तो गाइस, हम शॉप पे पहुंच चुके हैं, दूध लेने आए हैं हम, ਦੁੱਧ ਲੈਣ ਆਏ ਆ ਗਾਇਸ। ਹਿੰਦੀ ਨਹੀਂ ਮਗਰੋਂ ਲਹਿੰਦੀ। ਦੀਦੀ ਹੁਣੀ ਆਉਂਦੇ ਪਏ, ਆਪਾਂ ਬਣਾਵਾਂਗੇ ਸੇਵੀਆਂ। ਲੋ ਗਾਇਸ, ਦੁੱਧ ਆਪਾਂ ਪਾ ਕੇ ਗਰਮ ਧਰਤਾ ਆ। ਸਬਜ਼ੀ ਆਪਣੀ ਬਣੀ ਹੋਈ ਆ, ਰੋਟੀ ਵੀ ਆਪਾਂ ਪਕਾ ਕੇ ਰੱਖ ਲਈ ਆ। ਹੁਣ ਤਾਂ ਸੇਵੀਆਂ ਬਣਨ ਦੀ ਦੇਰ ਹੈ। ਉਦੋਂ ਤੱਕ ਹਲੇ ਵੀ ਦੀਦੀ ਹੁਣੀ ਆਏ ਨਹੀਂ ਹੈ, ਆ ਜਾਣਗੇ ਉਹ ਵੀ ਉਦੋਂ। ਵੇਟਿੰਗ, ਵੇਟਿੰਗ। ਕਦੋਂ ਦੇ ਜੋ ਆਖਣ ਲੱਗੇ ਨੇ ਇਹ, ਕਦੋਂ ਦੇ, ਕੀ ਆਂਹਦੇ ਹੁੰਦੇ ਉਹਨੂੰ, ਸ਼ਾਮਾਂ ਦੇ 4-5 ਵਜੇ ਦੇ ਆਉਣੇ ਆ, ਆਉਣੇ ਆ, ਆਉਣੇ ਆ, ਹਾਲੇ ਤੱਕ ਨਹੀਂ ਪਹੁੰਚੇ। ਇਹ ਕਿੰਨੀ ਕਿਊਟ ਜਿਹੀ ਕੜਛੀ ਹੈ ਨਾ, ਨਿੱਕੀ ਜਿਹੀ। अभी ये गर्म हो रहा है। फिर ਹਿੰਦੀ, ਫਿਰ ਹਿੰਦੀ। ਚਲੋ। ਉਡੀਕ ਉਡੀਕ ਬੁੱਢੀ ਹੋਈ ਆ, ਮੇਰੇ ਤੇ ਵਾਲ ਪਹਿਲਾਂ ਹੀ ਚਿੱਟੇ। ਉਹ ਨਹੀਂ ਗੇ, ਗੁਰੀ ਵੀਰੀ ਹੋਣੀ ਹੈ। ਮੈਂ ਗਾਣੇ ਜਿਹੇ ਵੱਜਣ ਡਏ, ਮੈਂ ਆਖਿਆ ਕਿਤੇ ਸ਼ੁਕਰ ਹੈ ਆ ਗਏ ਨੇ। ਹਾਲੇ ਨਹੀਂ ਵੀ ਆਇਆ, ਕੌਣ ਲਾ ਗਿਆ ਐਕਟਿਵਾ? ਨਹੀਂ ਆਏ ਗਾਇਸ ਹਲੇ। ਦੇਖੋ ਕਿੱਡਾ ਘੈਂਟ ਲੱਗਦਾ ਖੜਾ ਹੋਏ। ਥੂ ਥੂ। ਦੇਖੋ, ਆਹ ਛਾਂਗ ਤਾਂ ਫੇਰ ਵਧੀਆ ਹੋ ਗਿਆ ਹੁਣ, ਦੇਖੋ ਘੈਂਟ ਲੱਗਦਾ। ਮੌਸਮ ਵਧੀਆ ਆ, ਪਰ ਉਡੀਕ ਉਡੀਕ ਕੇ ਉਹਨਾਂ ਨੂੰ, ਹਾਲੇ ਤੱਕ ਨਹੀਂ ਆਏ। ਚਲੋ, ਬੱਦਲ ਲਿਸ਼ਕਣ ਡਿਆ ਗਾਇਸ, ਮੀਂਹ ਆਏਗਾ ਰਾਤ ਨੂੰ। ਚਲੋ, ਮੈਂ ਜਾ ਕੇ ਤੁਹਾਨੂੰ ਸੇਵੀਆਂ ਵਿਖਾਉਂਗੀ, ਮੈਂ ਤੇ ਆਪ ਵੇਖੀਆਂ ਨਹੀਂ ਆ ਸੇਵੀਆਂ। ਸ਼ੋਤਰੇ ਸੇਵੀਆਂ ਵੇਖਦੀ ਆ, ਢੱਕ ਕੇ ਰੱਖੀਆਂ ਸੀ ਉਦੋਂ ਦੀਆਂ। ਵਾਓ, ਇਹ ਮਲਾਈ, ਮਲਾਈ। ਸੰਘਣੀਆਂ ਹੋ ਗਈਆਂ ਥੋੜੀਆਂ ਜਿਹੀਆਂ। ਚੱਲ ਵਧੀਆ ਵੈਸੇ ਤਾਂ। ਅੱਛੀ ਹੈ। ਕਿਉਂ, ਮੈਂ ਕਿਉਂ ਮੂੰਹ ਬਣਾ? ਮਲਾਈ। ਮਲਾਈ ਵਧੀਆ ਹੁੰਦੀ ਕਮਲੀਏ।